ਸਤਿ ਸ੍ਰੀ ਅਕਾਲ ਸੱਜਣੋ, ਸਵਾਗਤ ਹੈ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਚੜ੍ਹਦੀ ਕਲਾ 'ਚ ਹੋਗੇ ਸਭ। ਬੇਨਤੀ ਆ, ਰਿਕੁਐਸਟ, ਕਿਉਂਕਿ ਵਾਰ-ਵਾਰ ਇਹੋ ਹਰ ਵੀਡੀਓ 'ਚ ਕਹੀਦਾ ਕਿ ਆਪਣੀ ਤਸੱਲੀ ਕਰੋ ਦੋ ਟਾਈਮ ਲਾਜ਼ਮੀ। ਜੇ ਕੋਈ ਦੂਰ ਬੈਠਾ ਹੈ, ਵੀਡੀਓ ਕਾਲ ਤੇ ਆਨਲਾਈਨ ਚਵਾਈ ਕਰ ਸਕਦੇ ਜੇ। ਜੇ ਕੋਈ ਨੇੜੇ ਵਾਲਾ ਉਹ ਆ ਕੇ ਕਰ ਸਕਦਾ ਹੈ। ਪਹੁੰਚੇ ਹਾਂ ਪਿੰਡ ਸ਼ਹਿਰ, ਪਿੰਡ ਵੀ ਆਉਂਦਾ ਤੇ ਸ਼ਹਿਰ ਵੀ ਆਉਂਦਾ ਖੇਮਕਰਨ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ, ਤਹਿਸੀਲ ਪੱਟੀ ਆ। ਅਸ਼ਵਨੀ ਸ਼ਾਹ ਜੀ ਦੇ ਕੋਲ ਪਹੁੰਚੇ ਆ। ਚਾਰ ਪੰਜ ਵਹਿੜਾਂ ਏ, ਹਰ ਤਰ੍ਹਾਂ ਦੀ ਵੈਰਾਈਟੀ ਆ। ਰੇਟ 24-25 ਹਜ਼ਾਰ ਤੋਂ ਹੀ ਸਟਾਰਟਿੰਗ ਕਰਨਾ, ਜ਼ਿਆਦਾ ਨਹੀਂ। ਤੇ ਕਰਦੇ ਆ ਗੱਲਬਾਤ, ਜੁੜੇ ਰਹੋ ਐਂਡ ਤੱਕ ਜੀ। ਸ਼ਾਹ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਬਾ ਜੀ, ਜੀ ਆਇਆਂ ਨੂੰ ਜੀ।
ਧੰਨਵਾਦ ਜੀ, ਹੋਰ ਸੁਣਾਓ?
ਚੜ੍ਹਦੀ ਕਲਾ ਜੀ।
ਹਾਂ, ਐਡਰੈਸ ਕਰੀਏ ਨੋਟ।
ਐਡਰੈਸ ਪਿੰਡ ਆਪਣਾ ਖੇਮਕਰਨ ਜੀ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਠੀਕ ਆ। Mobile number?
8196 9021।
ਹਾਂਜੀ। ਠੀਕ ਆ, ਕਰੀਏ ਸ਼ੁਰੂਆਤ।
ਹਾਂਜੀ। ਹਾਂਜੀ।
ਆਹ ਕਿਹੜੀ ਵੈਰਾਈਟੀ ਆ ਗਈ?
ਇਹ ਹਰਿਆਣਵੀ ਨਸਲ ਦੀ ਆ।
ਅੱਛਾ, ਵਾਹ, ਬਹੁਤ ਸੋਹਣੀ ਹੈ ਨਾ, ਬਿਲਕੁਲ ਵਾਈਟ।
ਹਾਂਜੀ। ਬਹੁਤ ਸੀਲ ਸਾਊ ਬਹੁਤ ਆ।
ਅੱਛਾ, ਇਹ ਐਡੀ ਸੀਲ।
ਹਾਂ ਬਾਬਾ ਜੀ, ਨਹੀਂ ਤੇ ਇਹ ਜਿਹੜੀਆਂ ਹੁੰਦੀਆਂ ਨੇ ਨਾ, ਇਹ ਗਰਮ ਹੁੰਦੀਆਂ ਨੇ ਬਹੁਤੀਆਂ, ਲੇਕਿਨ ਮੈਂ ਇਹ ਹਰਿਆਣਵੀ ਨਸਲ ਦੀ ਆ, ਸੀਲ ਬਿਲਕੁਲ
ਹਾਂ, ਕਈ ਗਰਮ ਦੀਆਂ ਹੱਥ ਵੀ ਨਹੀਂ ਲਾਉਂ। ਹਾਂ, ਠੀਕ ਆ, ਠੀਕ ਹੈ।
ਲੱਤ ਨਹੀਂ ਚੁੱਕਦੀ
ਅੱਛਾ, ਬਿਲਕੁਲ ਠੰਡੀ।
ਮੈਂ ਕਹਿੰਦਾ ਸ਼ਾਂਤ ਸੁਭਾਅ ਦੀ ਆ।
ਤੇ ਦੁੱਧ ਕਿੰਨਾ?
ਦੁੱਧ ਬਾਬਾ ਜੀ ਅਜੇ ਤੇ ਮਤਲਬ ਕਿ 14-15 ਕਿਲੋ ਜੀ।
15 ਕਿਲੋ।
ਹਾਂਜੀ, ਅਜੇ ਤਾਜ਼ੀ ਛੇਆਂ ਕੁ ਦਿਨਾਂ ਦੀ ਸੂਈ ਜੀ।
ਠੀਕ। ਮਗਰ ਵੱਛੀ?
ਹਾਂਜੀ, ਵੱਛੀ ਹੈ।
ਵੱਛੀ ਡਬਲ ਫਾਇਦਾ ਹੈਗਾ ਨਾ, ਵੱਛੀ ਵੀ ਸੋਹਣੀ ਤੇ ਬਿਲਕੁਲ ਵਾਈਟ ਕਲਰ ਹੈ।
ਪਰਾਂ ਹੋ ਜਾ।
ਤੇ ਤੋਰਿਓ, ਖੁੱਲ ਗਿਆ। ਸੂਆ ਕਿੰਨਵਾਂ ਕੁ ਐਡ ਗਿਆ ਲਾਈ?
ਇਹ ਦੂਜੇ ਸੂਏ ਬਾਬਾ ਜੀ।
ਦੂਸਰਾ।
ਹਾਂਜੀ।
ਠੀਕ ਆ, ਹਰਿਆਣਵੀ।
ਹਾਂਜੀ
ਠੀਕ ਹੈ, ਉਧਰ ਹੈਗਾ ਨਾ ਉਸ ਸਾਈਡ।
ਹਾਂਜੀ, ਉਹ ਤਾਂ ਉਹਨਾਂ ਦੀ ਨਸਲ ਹੈ, ਹਰਿਆਣਵੀ ਨਸਲ ਦੀ ਹੈ।
ਹਾਂ, ਲਓ ਸੱਜਣੋ, ਜਿਵੇਂ ਪਹਿਲੇ ਮਤਲਬ ਕਿ ਪੰਡਤ ਜਿਵੇਂ ਕਹਿ ਦਿੰਦੇ ਹੁੰਦੇ ਸੀ ਨਾ, ਆਮ ਕਰਕੇ ਦੇਸੀ ਗਾਵਾਂ ਰੱਖਦੇ ਹੁੰਦੇ ਸੀ, ਪੂਜਦੇ ਹੁੰਦੇ ਸੀ।
ਹਾਂ,
ਇਹ ਪੰਡਤ ਸ਼ਾਹ ਜਿਹੜੇ ਮੰਦਰਾਂ ਦੇ ਵਿੱਚ ਇਹਨਾਂ ਗਾਵਾਂ ਨੂੰ ਬਹੁਤ ਪੂਜਦੇ ਹੁੰਦੇ ਆ।
ਬਹੁਤ ਘੱਟ ਨਿਕਲਦੀ, ਚਲੋ ਉਧਰ ਤੇ ਆਮ ਹੋਣਗੀਆਂ, ਆਪਣੇ ਬਹੁਤ ਘੱਟ।
ਆ ਇੱਧਰ ਨਹੀਂ ਹੈਗੀ। ਲਓ ਸੱਜਣੋ, ਆਪਣੇ ਸਾਡੇ ਏਰੀਆ ਜਿਹੜਾ ਇੱਧਰ ਜਿੱਥੋਂ ਦੀ ਵੀਡੀਓ ਬਣਾ ਰਹੇ ਆਪਾਂ, ਖੇਮਕਰਨ ਜ਼ਿਲ੍ਹਾ ਤਰਨਤਾਰਨ ਦੀ ਗੱਲ ਕਰਦੇ ਆ। ਇੱਧਰ ਇਹ ਬਹੁਤ ਵੈਰਾਈਟੀ ਘੱਟ ਆ ਦੇਸੀ, ਜਿਹਨੂੰ ਹਰਿਆਣਵੀ ਨਸਲ ਵੀ ਕਹਿ ਸਕਦੇ ਹਨਾ।
ਹਾਂਜੀ।
ਨਾਮ ਤੇ ਬਹੁਤ ਹੋਣਗੇ, ਗਿਰ ਵੀ ਕਹਿ ਸਕਦੇ ਇਹਨੂੰ, ਰਾਠੀ ਰਾਠੀ।
ਨਹੀਂ ਜੀ ਬਾਬਾ ਜੀ, ਨਾ ਰਾਠੀ ਆ ਨਾ ਗੇਰਿਆ।
ਅੱਛਾ,
ਹਾਂਜੀ, ਹਰਿਆਣਵੀ ਨਸਲ ਦੀ ਗਾਂ।
ਤੇ ਦੁੱਧ 14-15, ਮਗਰ ਵੱਛੀ ਆ ਗਈ।
ਹਾਂਜੀ, ਆਹ ਬੱਚਾ ਜੇ ਪੰਜਾਂ ਛੇਆਂ ਦਿਨਾਂ ਦਾ ਬੱਚਾ।
ਤੇ ਥਣ ਥੁਣ ਫੇਰ ਇੱਕ ਨਾ ਦਿਖਾਇਓ।
ਮੈਂ ਕਹਿੰਦਾ ਬਾਬਾ ਜੀ ਹੱਲ
ਅੱਛਾ, ਚੋਣ ਕਿੱਦਾਂ ਹੈ?
ਹੱਲ।
ਆਉਂਦੀ ਆ ਫਿਰ ਦੋ ਦੀ ਮੋਟਰਾਂ ਕੋ।
ਹਾਂਜੀ ਹਾਂਜੀ,
ਲਓ ਜੀ, ਬੱਚਾ ਲਾ ਕੇ ਹਨਾ?
ਹਾਂ, ਬੱਚਾ ਤਾਂ ਲਾਉਣਾ ਪੈਣਾ।
ਠੀਕ ਹੈ, ਚਲੋ ਕੋਈ ਨਹੀਂ। ਤੇ ਰੇਟ?
ਰੇਟ ਬਾਬਾ ਜੀ, ਹਾਂ ਨਾ ਜਿਹੜੀ 50 ਦੀ ਹੋਏਗੀ। ਇੱਕੋ ਹੀ, ਇੱਕੋ ਹੀ ਮੁੱਲ ਹੋਏਗਾ।
55,000 ਕੀ?
ਹਾਂਜੀ, ਇੱਕੋ ਮੁੱਲ ਹੋਏਗਾ।
ਅੱਛਾ।
ਹਾਂ ਨਾ 50 ਦੀ ਹੋਏਗੀ।
50 ਦੀ ਹੋ ਗਈ। ਠੀਕ ਆ, ਘੱਟ ਵੱਧ ਨਹੀਂ?
ਨਹੀਂ ਬਾਬਾ ਜੀ, ਆਪਾਂ ਫਿਕਸ ਹੀ ਰੇਟ ਕਰਨਾ, ਕੋਈ 70 ਨਹੀਂ, ਕੋਈ 75 ਨਹੀਂ ਕਰਨਾ।
ਅੱਛਾ, ਹੋਰ ਹੋ ਜੂ?
ਜਿਹੜਾ ਮਰਜ਼ੀ ਥੱਲੇ ਬਹਿ ਜੇ। ਅੱਛਾ। ਬੱਚਾ ਲਾਵੇ ਤੇ ਚੋ ਲੇ।
ਠੀਕ ਆ। ਲਓ।
ਥੋੜਾ ਜਿਹਾ ਕੈਮਰੇ ਤੋਂ ਵੀ ਡਰਦੀ ਹੈ ਥੋੜੀ, ਹਾਂ। ਦੁਆਲੇ ਦੁਆਲੇ ਤੁਰੇ ਫਿਰੀਦਾ ਨਾ, ਹਾਂ, ਹਾਂ। ਉਸ ਤਰ੍ਹਾਂ ਹਿੱਲਦੀ ਨਹੀਂ।
ਠੀਕ ਹੈ ਜੀ, 50,000 ਦੀ। ਲਓ ਜੀ, ਬਿਲਕੁਲ ਸੀਲ ਹੈ ਨਾ। ਠੀਕ ਹੈ, 50,000 ਦੀ। ਤੇ ਮਾਣ ਤਾਣ ਘਰ ਆਇਆਂ ਦਾ
100-200 ਰੁਪਈਆ ਕਰ ਦਿਆਂਗੇ।
ਕਰ ਦਿਓ।
ਜ਼ਿਆਦਾ ਨਹੀਂ।
ਤੇ ਆਹ ਗੱਭਣ ਏ?
ਇਹ ਬਾਬਾ ਜੀ ਅਜੇ ਵੇਖੋ 7 ਦਿਨ ਲੈਂਦੀ ਆ ਕਿ 8 ਲੈਂਦੀ, ਮਹਾਰਾਜ ਜਾਣਦਾ।
ਚਲੋ ਤੋਰ ਦਿਓ। ਲਓ ਸੱਜਣੋ, ਇਹ ਵੀ ਬਿਲਕੁਲ ਜੈਡ ਬਲੈਕ ਇੱਕ ਰੰਗ ਤੇ ਢਿੱਲ ਢੁੱਲ ਪਈ ਆ, ਕਿਉਂਕਿ ਦਿਨ 5 ਲੈ ਜੇ, 7 ਲੈ ਜੇ, ਗੱਭਣ ਆ। ਥਣ ਚੰਗਾ ਲੱਗਾ, ਤੁਸੀਂ ਵੇਖ ਸਕਦੇ ਜੀ। ਠੀਕ ਹੈ ਜੀ, ਤੋਰਾ ਵੀ ਚੰਗਾ। ਲੈ ਆਓ ਜੀ, ਘੁਮਾ ਲਓ। ਲਓ ਜੀ। ਲਓ ਜੀ। ਤੇ ਸ਼ਾਹ ਜੀ ਦਾ ਰੇਟ?
ਇਹ ਨਹੀਂ ਕਿ ਉਹੋ ਜਿਹੀ ਗੱਲ।
ਹਾਂ, ਓਕੇ।
ਸੀਲ ਸਭ।
ਮੈਂ ਰੇਟ ਕਿੰਨਾ?
ਇਹ ਬਾਬਾ ਜੀ, ਹਾਂ ਨਾ ਜਿਹੜੀ ਇਹਦੀ 45 ਦੀ।
45,000। ਠੀਕ ਹੈ ਬਾਈ ਜੀ, ਠੀਕ ਹੈ। ਤੇ ਅੱਗੇ ਆ ਗਈ ਆ ਵੈੜ, 6 ਮਹੀਨਿਆਂ ਦੀ ਗੱਭਣ।
ਹਾਂਜੀ, 6 ਮਹੀਨੇ ਦੀ, ਚੈੱਕ ਪਾਸ ਜਿਹੜਾ ਮਰਜ਼ੀ ਕਰਾ ਲਵੇ।
ਲਾਇਓ ਮਾੜੀ ਜੀ ਚੱਟੀ ਚੁੱਟੀ ਵਿਖਾਇਓ।
ਅਜੇ ਤਾਂ ਗੱਦੀ ਪੁੱਟਣੀ ਸ਼ੁਰੂ ਕੀਤੀ।
ਵਾਹ, ਥਣ ਚੰਗਾ ਕੱਢੂਗਾ ਨਾ।
ਹਾਂਜੀ।
ਸਿੰਗ ਆ ਪਰ ਮਾੜਾ ਮਾੜਾ ਪੋਟੇ ਪੋਟੇ।
ਹਾਂਜੀ।
ਤੇ ਵੱਛੀ ਦਾ ਪ੍ਰਿੰਟ ਬਹੁਤ ਸੋਹਣਾ, ਤੋਰਿਓ, ਕੱਦ ਵੀ ਚੰਗਾ।
ਕੱਦ ਪੂਰਾ ਜੀ।
ਲਓ ਜੀ।
ਇਹ ਤਾਂ ਸਾਂਭਣ ਵਾਲੇ ਲੈਣੀ, ਜਿਹਨੇ ਸਾਂਭ ਲੈਣੀ।
ਹਾਂ, ਥਣ ਥੁਣ ਸੱਜਣੋ ਚੰਗਾ। ਫਾਰਮ ਵਾਲੀ ਵੱਛੀ ਆ ਕਿ ਉਦਾਂ ਨਹੀਂ ਆ, ਬਿਲਕੁਲ ਨਿੱਕੀ ਗੋਲ ਸਿੰਗੀ ਆ ਤੇ ਸਿੰਗ ਜਿਹੜੇ ਨਹੀਂ ਕਿਸੇ ਤੋਂ ਦਿਖਾਏ ਗਏ। ਲਾਇਓ, ਲਾਇਓ, ਪੂਰੀ ਵੱਛੀ ਸੋਹਣੀ ਆ। ਹਾਂ, ਠੀਕ ਹੈ। ਆ ਜੀ, ਠੀਕ ਹੈ ਜੀ, ਸੋਹਣੀ ਹੈ। ਤੇ ਇਹਦਾ ਰੇਟ ਸ਼ਾਹ ਜੀ?
ਇਹ ਬਾਬਾ ਜੀ 32,000 ਦੀ।
32 ਦੀ?
ਹਾਂ ਨਾ ਜਿਹੜੀ 32 ਦੀ।
ਅੱਛਾ।
ਹਾਂ। ਅੱਧ ਮੁੱਲ ਜੀ ਆ ਬਾਬਾ ਜੀ ਇਹ।
ਠੀਕ ਆ।
4 ਮਹੀਨੇ ਸਾਂਭਣੀ ਪੈਣੀ, 3, 6 ਮਹੀਨਿਆਂ ਦੀ ਹੋਈ ਜੇ ਇਹ ਵੇਲੇ।
ਸਹੀ ਗੱਲ ਆ।
ਹਾਂ, ਜਿਹੜੀ ਲਿਖਤੀ ਪੜਤੀ ਆ ਨਾ, 6 ਮਹੀਨੇ ਪੂਰੇ ਹੋ ਗਏ, ਸੱਤਵਾਂ ਲੱਗਾ ਹੈ।
ਤੇ ਉਹਦੇ ਕੋਲ ਦੁੱਧ ਆ 9 ਕਿਲੋ ਤੇ 10?
10 ਕਿਲੋ ਧਾਰਾਂ ਭਾਈ।
10 ਕਿਲੋ। ਲਿਆਇਓ ਖੋਲ ਕੇ। ਲਓ ਜੀ, 10 ਕਿਲੋ ਸੱਜਣੋ।
ਹਾਂਜੀ।
ਚੋਣ ਓਕੇ। ਠੀਕ ਹੈ, ਠੀਕ ਹੈ। ਤੋਰ ਦਿਓ। ਝੁੰਗੀ ਸੱਜਣੋ ਸਿੰਗਾਂ ਵਾਲੀ, 10 ਕਿਲੋ ਦੁੱਧ ਜੇ।
ਤੇ ਉਹ ਮਗਰ ਵੱਛੀ ਜੀ, ਪੱਠੇ ਜਿਹੜੀ ਖਾਂਦੀ ਆ। ਇਹ 2 ਮਹੀਨਿਆਂ ਦੀ ਲਾ ਲਓ, ਡੇਢ ਦੀ ਲਾ ਲਓ, ਤੁਹਾਡੇ ਤੇ ਡਿਪੈਂਡ ਹੈ। ਠੀਕ ਹੈ। ਤੇ ਇਹਦਾ ਰੇਟ ਸ਼ਾਹ ਜੀ?
ਇਹਦਾ ਬਾਬਾ ਜੀ 30।
30?
ਹਾਂਜੀ।
5000 ਛੋੜ।
ਚਲੋ ਕਰ ਦਾਂਗੇ ਮਾਣ ਤਾਨ।
ਹੈ ਨਾ?
ਕਰ ਦਾਂਗੇ।
25। ਠੀਕ ਹੈ। ਐਂਡ ਵਾਲਾ ਪੀਸ ਜੀ।
ਹਾਂ।